Assi and tusi TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਜੀ ਆਇਆਂ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰਾਂਗੇ ਜੀ ਭੇਡ ਚਾਲ ਬਾਰੇ। ਸੋ ਤੁਹਾਨੂੰ ਜ਼ਰੂਰ ਪਤਾ ਹੋਵੇਗਾ ਭੇਡ ਚਾਲ ਬਾਰੇ, ਜੇਕਰ ਨਹੀਂ ਪਤਾ ਤਾਂ ਆਪਾਂ ਦੱਸ ਦਿੰਨੇ ਆ। ਕੋਈ ਭੇਡਾਂ ਚਾਰਦਾ ਚਾਰ ਰਿਹਾ ਸੀ, ਭੇਡਾਂ ਲੈ ਕੇ ਜਾ ਰਿਹਾ ਸੀ। ਉਹਨਾਂ ਵਿੱਚੋਂ ਇੱਕ ਭੇਡ ਨੇ ਛਾਲ ਮਾਰੀ। ਜਦੋਂ ਇੱਕ ਭੇਡ ਨੇ ਛਾਲ ਮਾਰੀ ਤਾਂ ਸਾਰੀਆਂ ਦਾ ਧਿਆਨ ਭਟਕ ਗਿਆ ਤੇ ਜਿੱਧਰ ਨੂੰ ਉਹ ਗਈ, ਸਾਰੀਆਂ ਭੇਡਾਂ ਉਹਦੇ ਮਗਰ ਮਗਰ ਹੋ ਤੁਰੀਆਂ। ਸੋ ਇਸ ਨੂੰ ਕਹਿੰਦੇ ਹਨ ਭੇਡ ਚਾਲ। ਸੋ ਇਸ ਤਰ੍ਹਾਂ ਦੀ ਭੇਡ ਚਾਲ ਹੋਈ, ਇਹ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਆਪਾਂ। ਇੱਕ ਖੰਨੇ ਦਾ ਸੈਲੂਨ ਦੇ ਮਾਲਕ ਨੇ ਜਗ੍ਹਾ ਜਗ੍ਹਾ ਤੇ ਜਿਹੜੇ ਹੈਗੇ ਨੇ ਕੈਂਪ ਲਗਾਏ। ਕੈਂਪ ਕਿਸ ਚੀਜ਼ ਦੇ? ਗੰਜੇਪਨ ਤੋਂ ਛੁਟਕਾਰਾ, ਮਤਲਬ ਜਿਨ੍ਹਾਂ ਦੇ ਸਿਰ ਤੇ ਵਾਲ ਨਹੀਂ, ਜਾਂ ਕਹਿ ਲਓ ਸਿੱਧੀ ਭਾਸ਼ਾ 'ਚ ਜਿਹੜੇ ਟਕਲੇ ਨੇ, ਜਾਂ ਕਿਸੇ ਦੀ ਦਾੜ੍ਹੀ ਦੇ ਵਿੱਚ ਜਿਵੇਂ ਕਹਿ ਲਓ ਵੀ ਪੈਚ ਪੈ ਜਾਂਦਾ ਆ, ਕਹਿ ਦਿੰਦੇ ਆਪਾਂ ਵੀ ਕੀੜਾ ਲੱਗ ਗਿਆ, ਸੋ ਉਹਨਾਂ ਦੀ ਦਾੜ੍ਹੀ 'ਚ ਵਾਲ ਨਹੀਂ ਆਉਂਦੇ। ਇਸ ਤਰ੍ਹਾਂ ਦੇ ਇਲਾਜ ਨੂੰ ਲੈ ਕੇ ਉਹਨਾਂ ਨੇ ਥਾਂ ਥਾਂ ਤੇ ਕੈਂਪ ਲਗਾਏ, ਜਿਹਦੇ ਵਿੱਚੋਂ ਇੱਕ ਜਿਹੜਾ ਸੰਗਰੂਰ ਵਿੱਚ ਕੈਂਪ ਲਗਾਇਆ ਤੇ ਉਸ ਦੇ ਵਿੱਚ ਪਬਲਿਕ ਐਨੀ ਕੁ ਢੁੱਕ ਗਈ ਵੀ ਕਦੇ 50 ਬੰਦੇ ਆ ਰਹੇ ਨੇ ਉਹੀ ਜਿਹੜਾ ਕਹਿ ਲਓ ਵੀ ਰੰਗ ਲਵਾਉਣ ਦੇ ਲਈ, ਉਹੀ ਦਵਾਈ ਲਵਾਉਣ ਦੇ ਲਈ, ਕਦੇ 100 ਬੰਦਾ ਪਹੁੰਚ ਰਿਹਾ ਉੱਥੇ। ਤੇ ਜਿਵੇਂ ਹੀ ਅੱਜ ਜਿਵੇਂ ਲਗਾ ਕੇ ਗਏ, ਕੱਲ੍ਹ ਲਗਾ ਕੇ ਗਏ, ਤਾਂ ਉਹਦੇ ਨਾਲ ਕੀ ਹੋਇਆ? ਐਕਸ਼ਨ ਦਾ ਰਿਐਕਸ਼ਨ ਹੋ ਗਿਆ। ਮਤਲਬ ਵਾਲ ਆਏ ਤਾਂ ਹੈ ਨਹੀਂ, ਪਰ ਅੱਖਾਂ ਦੀ ਰੋਸ਼ਨੀ ਤੇ ਜਿਹੜਾ ਹੈਗਾ ਆ, ਭਾਰੀ ਪੈ ਗਈ ਉਹ ਚੀਜ਼। ਤੇ ਹੁਣ ਸੰਗਰੂਰ ਦੇ ਜਿਹੜੇ ਹਸਪੀਟਲ ਨੇ, ਉਹ ਇਸ ਟਾਈਮ ਤੇ ਜਿਹੜਾ ਕਹਿ ਲਓ ਵੀ ਐਮਰਜੈਂਸੀ ਵਾਰਡ ਦੇ ਵਿੱਚ ਮਰੀਜ਼ਾਂ ਦਾ ਤਾਂਤਾ ਲੱਗਿਆ ਹੋਇਆ ਆ, ਜਿਹੜੇ ਕਿ ਇਹੀ ਇੱਕੋ ਗੱਲ ਪਿੱਟ ਰਹੇ ਨੇ ਵੀ ਸਾਨੂੰ ਕੁਝ ਦਿਖਾਈ ਨਹੀਂ ਦੇ ਰਿਹਾ, ਸਾਡੀਆਂ ਅੱਖਾਂ ਭਾਰਾਪਨ ਹੋ ਗਿਆ, ਸਾਡੀਆਂ ਅੱਖਾਂ ਵਿੱਚ ਜਲਣ ਹੋ ਰਹੀ ਆ। ਤੇ ਇਸ ਤਰ੍ਹਾਂ ਦੇ ਜਿਹੜੀਆਂ ਉਹਨਾਂ ਦੇ ਬਿਆਨ ਸਾਹਮਣੇ ਆਏ ਨੇ। ਤੇ ਇਹ ਜਿਹੜਾ ਹੈਗਾ ਬਿਆਨ ਇੱਕ ਦਾ ਨਹੀਂ, ਦੋ ਦਾ ਨਹੀਂ, ਅਣਗਿਣਤ ਲੋਕਾਂ ਦਾ ਇੱਕੋ ਤਰ੍ਹਾਂ ਦਾ ਬਿਆਨ ਆ ਵੀ ਸਾਡੀਆਂ ਅੱਖਾਂ ਦੇ ਵਿੱਚ ਜਲਣ ਹੋ ਰਹੀ ਆ, ਅੱਖਾਂ ਖੋਲ੍ਹੀਆਂ ਨਹੀਂ ਜਾ ਰਹੀਆਂ, ਅੱਖਾਂ ਚੀਸਾਂ ਦੇ ਨਾਲ ਜਿਹੜਾ ਹੈਗਾ ਸਾਡੇ ਤੋਂ ਨੀਂਦ ਨਹੀਂ ਆ ਰਹੀ ਤੇ ਸਾਡੀ ਜਿਹੜੀ ਹੈਗੀ ਆ ਨੀਂਦ ਹਰਾਮ ਹੋ ਗਈ ਆ ਵਾਲ ਉਗਾਉਣ ਦੇ ਚੱਕਰ ਵਿੱਚ। ਸੋ ਦੋਸਤੋ, ਐਦਾਂ ਦੀ ਇੱਕ ਬੰਦੇ ਪਿੱਛੇ ਨਾ ਲੱਗਿਆ ਕਰੋ। ਇਹ ਭੇਡ ਚਾਲ ਹੁੰਦੀ ਆ, ਜਿਵੇਂ ਹੀ ਇੱਕ ਪਾਸੇ ਨੂੰ ਕੋਈ ਤੁਰਦਾ ਤਾਂ ਸਾਰੇ ਉਹਦੇ ਮਗਰ, ਜਿਵੇਂ ਕੀੜੀ ਲਾਈਨ ਬਣਾ ਕੇ ਇੱਕ ਪਾਸੇ ਨੂੰ ਤੁਰ ਜਾਂਦੀ ਆ, ਇਸੇ ਤਰ੍ਹਾਂ ਹੁਣ ਇਨਸਾਨਾਂ ਦਾ ਜਿਹੜਾ ਦੌਰ ਚੱਲ ਰਿਹਾ ਆ ਵੀ ਜੇ ਉਹ ਕਿਸੇ ਵੈਦ ਵੱਲ ਨੂੰ ਜਾਣਗੇ ਤਾਂ ਉੱਧਰ ਨੂੰ ਇਹ ਸਾਰੇ ਭੀੜ ਪਾ ਲੈਣਗੇ। ਉਹਨਾਂ ਦੀ ਕਲੀਨਿਕਾਂ ਦੇ ਬਾਹਰ 100-100 ਬੰਦਿਆਂ ਦੀ ਭੀੜ ਹੁੰਦੀ ਆ। ਮਤਲਬ ਦੂਸਰੀ ਇੱਕ ਹੋਰ ਗੱਲ ਵੀ ਆ, ਇਹ ਜਿਹੜਾ ਕੈਂਪ ਸੀ, ਇਹ ਫ੍ਰੀ ਦੇ ਵਿੱਚ ਸੀ, ਇਹਦੇ ਵਿੱਚ ਕੋਈ ਵੀ ਜਿਹੜਾ ਹੈਗਾ ਪੈਸਾ ਨਹੀਂ ਲਿਆ ਜਾਂਦਾ ਸੀ। ਸੋ ਇਸ ਦਾ ਵੀ ਜਿਹੜਾ ਕਹਿ ਲਓ ਇੱਕ ਲੋਕੀ ਫਾਇਦਾ ਲੈਣਾ ਚਾਹੁੰਦੇ ਸੀ, ਕਿਉਂਕਿ ਆਪਣੀ ਜਿਹੜੇ ਇਨਸਾਨ ਨੇ, ਆਪਣੀ ਜਿਹੜੀ ਪਬਲਿਕ ਆ ਨਾ, ਉਹ ਇਦਾਂ ਦੀ ਆ, ਫ੍ਰੀ ਦੇ ਵਿੱਚ ਚਾਹੇ ਤੁਸੀਂ ਉਹੀ ਗੱਲ ਹੋ ਗਈ ਵੀ ਜ਼ਹਿਰ ਵੀ ਵੰਡ ਦਿਓ, ਉਹ ਵੀ ਲੈ ਤੁਰਨਗੇ, ਉੱਥੇ ਵੀ ਅੱਗੇ ਹੋ ਹੋ ਕੇ ਹੱਥ ਕਰਨਗੇ, ਮੈਨੂੰ ਦੇ ਦੇ, ਮੈਨੂੰ ਦੇ ਦੇ, ਚਾਹੇ ਖਾ ਕੇ ਬੰਦਾ ਮਰੇ ਜਾਵੇ। ਇਹੀ ਗੱਲ ਹੁਣ ਹੋਈ ਆ ਵੀ ਆਪਣੇ ਸਿਰ ਦੇ ਉੱਤੇ ਵਾਲ ਉਗਾਉਣ ਲਈ ਉੱਥੇ ਜਿੰਨੀ ਪਬਲਿਕ ਪਹੁੰਚੀ, ਸਾਰਿਆਂ ਨੇ ਬਿਮਾਰੀ ਲੈ ਲਈ, ਉਹ ਵੀ ਥੋੜੀ ਬਹੁਤੀ ਬਿਮਾਰੀ ਨਹੀਂ, ਅੱਖਾਂ ਦੀ ਬਿਮਾਰੀ। ਤੇ ਹੁਣ ਉਹਨਾਂ ਨੂੰ ਨੀਂਦ ਨਹੀਂ ਆ ਰਹੀ ਕਿਉਂਕਿ ਅੱਖਾਂ 'ਚ ਜਲਨ ਹੋ ਰਹੀ ਆ। ਅੱਖਾਂ ਦੀ ਜਿਹੜੀ ਪੁਤਲੀ ਹੁੰਦੀ ਆ ਨਾ, ਸਭ ਤੋਂ ਸੈਂਸਿਟਿਵ ਹੁੰਦੀ ਆ। ਮਤਲਬ ਆਪਾਂ ਨੂੰ ਇਹਦਾ ਚੀਜ਼ ਦਾ ਬਚਾਅ ਕਰਨਾ ਚਾਹੀਦਾ, ਕਿਉਂਕਿ ਜਦੋਂ ਅਸੀਂ ਕਲਰ ਵੀ ਲਗਾਉਂਦੇ ਆ, ਪਹਿਲਾਂ ਇੱਕ ਪੈਚ ਟੈਸਟ ਕਰਦੇ ਆ, ਹੱਥ ਤੇ ਲਾ ਕੇ ਜਾਂ ਕਹਿ ਲਓ ਵੀ ਬਾਂਹ ਤੇ ਲਾ ਕੇ ਪੈਚ ਟੈਸਟ ਕਰਦੇ ਆ ਵੀ ਕਿਤੇ ਜਿਹੜਾ ਹੈਗਾ ਸਾਨੂੰ ਕੋਈ ਰਿਐਕਸ਼ਨ ਨਾ ਕਰ ਜਾਵੇ ਕਲਰ। ਤੇ ਇਹ ਕਿੱਦਾਂ ਦੀ ਦਵਾਈ ਸੀ ਸਿਰ ਤੇ ਲਾਉਣ ਵਾਲੀ, ਇਹ ਸਮਝ ਤੋਂ ਬਾਹਰ ਹੈ। ਬਾਕੀ ਕਿਤੇ ਨਾ ਕਿਤੇ ਮਾਲਕ ਜਿਹੜਾ ਸੀ ਸੈਲੂਨ ਦਾ, ਉਹਨੂੰ ਵੀ ਸੋਚਣਾ ਚਾਹੀਦਾ ਸੀ ਕਿ ਪਹਿਲਾਂ ਮੈਂ ਇੱਕ ਜਾਂ ਦੋ ਜਣੇ ਤੇ ਇਸ ਨੂੰ ਟੈਸਟ ਕਰਾਂ, ਉਸ ਤੋਂ ਬਾਅਦ ਜਿਹੜਾ ਕੈਂਪ ਲਗਾਵਾਂ। ਤੇ ਉਹਨੇ ਕੀ ਸੋਚ ਕੇ ਕੈਂਪ ਲਗਾਇਆ, ਇਹ ਉਹਨੂੰ ਪਤਾ ਆ। ਬਾਕੀ ਜਿਹੜੀ ਪਬਲਿਕ ਹਰਾਸ਼ ਹੋਈ ਆ, ਇਸ ਬਿਮਾਰੀ ਦਾ ਸ਼ਿਕਾਰ ਹੋਈ ਆ, ਤੇ ਜਿਹੜੇ ਹੁਣ ਹਸਪਤਾਲਾਂ 'ਚ ਪਏ ਨੇ, ਪ੍ਰਮਾਤਮਾ ਉਹਨਾਂ ਤੇ ਮਿਹਰ ਕਰੇ ਤੇ ਉਹ ਛੇਤੀ ਤੰਦਰੁਸਤ ਹੋ ਕੇ ਆਪਣੇ ਘਰਾਂ ਨੂੰ ਆਉਣ। ਫੇਰ ਕਿਸੇ ਹੋਰ ਟੌਪਿਕ ਦੇ ਨਾਲ ਆਪਾਂ ਰੂਬਰੂ ਹੋਵਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।